ਰਾਦੇ ਕੀ ਪ੍ਰੈਸ ਕਾਨਫਰੰਸ ਦਾ ਕੀ ਕਾਰਨ ਹੈ ਜੀ ਬਲਾਣ ਦਾ ਮਾ ਜੋ ਸ਼੍ਰੀ ਗੌਰਵਜਨ ਜੀ ਆਈਪੀਐਸ ਡੀਜੀਪੀ ਤਲਾਬ ਸ਼੍ਰੀ ਕਿਸਾਨ ਗੁਪਤਾ ਜੀ ਆਈਪੀਐਸ ਐਸਐਸਪੀ ਸ਼੍ਰੀ ਮੁਖਤਸਰ ਸਾਹਿਬ ਨੂੰ ਸਾਨੂੰ ਸਰ ਦਾ ਦਾਇਤਾ ਨੇ ਇਸ ਮੁਖਤਸਰ ਜਿਹੜੇ ਨੂੰ ਕ੍ਰਾਈਮ ਫਰੀ ਜ਼ਿਲ੍ਹਾ ਰੱਖਣਾ ਇਸੇ ਵੜੀ ਤੇ ਪਹ ਕਲ ਬਲਵਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਂੇ ਆ ਕੇ ਫਿਰ ਦਰਜ ਕਰਾਈ ਬੀਲ ਲੜਕੀ 16 ਸਾਲ ਦੀ ਉਨਨੂੰ ਦੋ ਮੁੰਡੇ ਜਸਨਦੀਪ ਤੇ ਸੰਦੀਪ ਸਿੰਘ ਵੱਲੋਂ ਲਾ ਕੇ ਲਾਖ ਨੂੰ ਬਤਾ ਸਾਡੇ ਕੋਲ ਆ ਕੇ ਲੈ ਗਏ ਜਿਹਦੇ ਸਬੰਧ ਅਫੇਅਰ ਨੰਬਰ 198 23 ਨਵੰਬਰ 24 ਅੰਦਰ ਸੈਕਸ਼ਨ 137 2 ਸ਼ਹਿਰ ਨੇ ਬੀਨਸ थाना ਕੋੜ ਭਈ ਰਜਿਸਟਰ ਕਰਕੇ ਉਹਨਾਂ ਦੋਨਾਂ ਮੁੰਡਿਆਂ ਨੂੰ ਰਿਐਸਟ ਕਰਿਆ ਲੜਕੀ ਦਾ ਮੈਡੀਕਲ ਕਰਾ ਰਹੇ ਆ 164 ਗੈਣ ਕਰਾਉਂਗੇ ਇਸੇ ਕਰਕੇ ਤੇਹਦੀ ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਦੇ ਕਿਧਰੇ ਵੇ ਉਕਾਰਨ ਫਾਈ ਕਰਾਇਤ ਪਿੰਡ ਜਾਣ ਵਾਸਤੇ ਪਰਪੁਰਖੋੜ ਜਾ ਕੇ ਨਾਲ ਡਰਾਈਵਰ ਦੀ ਗੱਲ ਸੁਣਨਾ ਪਾ ਕੇ ਉਹਦੇ ਚਪੇੜਾ ਮਾਰ ਕੇ ਥਲੇ ਲਾਗਦਿਆਂ ਕਾਰ ਖੋ ਕੇ ਲੈ ਗਏ ਜਿਹਦੇ ਸਮਝਾ ਫੀਰ ਨੰਬਰ 197 ਮਿਤੀ 8/12/24 ਇੰਟਰਸੈਕਸ਼ਨ 307 352 ਬੀ ਐਨ ਐਸ ਫਾਹਾਰਪੋਰਟ ਭਾਈ ਦਾ ਰਜਿਸਟਰ ਕੀਤਾ ਗਿਆ ਇਹ ਤਕਤੀਜ਼ ਦੇ ਸਾਲ ਕੋ ਦੋਨੇ ਮਕਦਮੇ ਨੇ ਟ੍ਰੈਸ ਹੋ ਚੁੱਕੇ ਹੈ ਕਾਰ ਵੀ ਅਸੀਂ ਰਿਕਵਰ ਕਰ ਲਈ ਹੈ ਦੋਨੇ ਮੁੰਡੇ ਅਰੈਸਟ ਕਰ ਲਏ ਹੈ ਇਹ ਵਿਦਨੋ ਸੱਤ ਘਟ ਘੰਟਾ ਤੇ ਜੀ ਮਕਦਮਾ ਡਮ ਪ੍ਰੀਸ ਕਰ ਕੀ ਕਾਰਨ ਕੀ ਸੀਗਾ ਸਰ ਇਹਨਾਂ ਦਾ ਪਹਿਲੇ ਹੀ ਮੰਨਸ਼ਾ ਸਿਕਾਰ ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ ਅਕਤੀ ਮੈਨਾਂ ਨੇ ਪੁੱਛ ਲਈ ਕਿਤੇ ਜੇ ਕਹਿੰਦੇ ਅਸੀਂ ਪੰਡ ਚੱਲੇ ਸੀ ਆਪਦੇ ਤੇ ਰਾਹ ਜਾ ਕੇ ਸਾਡੇ ਮਨ ਚ ਬੇਇਮਾਨੀ ਆ ਗਈ ਇਹ ਜੀ ਕਾਰ ਖੋ ਦੇ ਲਈ ਸਾਡਾ ਕਿਹੜਾ ਜੀ ਪਤਾ ਲੱਗਣਾ ਪਹਿਲਾਂ ਮਕਦਮਾ ਡਾਨੋਂ ਤੇ ਦਰਜ ਹੋਇਆ ਸੀਗਾ ਜੋ ਬਾਅਦ ਤਸੀਂ ਤਫਤੀਸ਼ ਕੀਤੀ ਤੇ ਰੋਹਿਤ ਬੁੰਨੇ ਮਲਖਣ ਜੀ ਦੇ ਜਿਨ੍ਹਾਂ ਨੇ ਉਹ ਤੋਂ ਕਾਰ ਖੋਈ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈ ਸਰ ਨਹੀਂ ਪਹਿਲਾਂ ਨਾ ਤਾਂ ਕੋਈ ਮੁਕੱਦਮਾ ਦਰਜ ਜਦੋਂ ਕਾਰ ਕੋਈ ਕਿਸਰ ਲੜਕੀ ਨਾਲ ਸੀ ਦੋਨੇ ਨਹੀਂ ਸੀ ਲੜਕੀ ਨਾਲ ਹੀ ਸੀ ਜੀ ਇੱਕ ਕਾਰ ਇਹ ਦਾ ਕਾਰ ਦਾ ਮਾਲਕ ਸਿਮਰਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਹੈ ਗਤੋਂ ਦੇ ਦਰਵਾਜ਼ਾ ਆਏ ਉਹ ਟੈਕਸੀ ਚੌਂਦਾ ਆਪਦੀ ਕਾਰ ਨੰਬਰ ਪੀਵੀ3ਆਰ 9366 ਲੜਕੀ ਤੇ ਵੀ ਪਰਚਾ ਸੀ ਕਾਰਖਾਨੇ ਦੇ ਵਿੱਚ ਨਹੀਂ ਲੜਕੀ ਦੇ ਵਿੱਚ ਕੀ ਕਾਰਨ ਹੈ ਜੀ ਜਦੋਂ ਨਾਲ ਹੀ ਸੀਗੀ ભાગੀਦਾਰ ਤੋਂ ਵੀ ਹੈ ਉਹਨੇ ਵਿਸਥਾਰ ਇਹਨਾਂ ਸਰਪ੍ਰੇਖਿਅਤ ਅਸੀਂ ਇਹਨਾਂ ਦੇ ਮਨ ਦੇ ਬੇਈਮਾਨੀ ਹੈ। ਕਾਰਖੋਂ ਵੀ ਲੈ ਜੀਏ। ਕਾਰਖੋਂ ਵੀ ਲੈ ਗਏ। ਸਿਰਨਾਂ ਕਿ ਆਪਸੀ ਕੀ ਸਬੰਧ ਨੇ? ਇੱਕੋ ਬੰਦੇ ਜੀ ਤੇ ਇੱਕੋ ਦੁਕਾਨ ਤੇ ਆਪਸੇ ਕੰਮ ਕਰਦੇ ਸੀਗੇ। ਹੂੰ। ਬੈਕਗ੍ਰਾਉਂਡ ਕੀ ਜੀ ਇਹਨਾਂ ਕੀ ਕੰਮ ਸੀ? ਉਹ ਫਿਰ ਜੀ ਦੁਕਾਨ ਤੇ ਕੰਮ ਕਰਦੇ ਸੀ। ਸਿਰਫ ਕਿਨੀ ਕੀ ਦੀ ਘਟਨਾ ਹੈਗੀ ਅਸੀਂ ਜਿਹੜੀ ਲੈ ਕੇ ਗੱਲ ਕਰਤੀ। ਇਹ 9-12 ਦੀ ਜੀ 8-12 ਦੀ। 8-12। ਬਾਲ ਦੇ ਸਸਾਰੇ। ਉਹ ਮੁੰਡੇ ਮਾਲਕਾਂ ਨਾਲ ਦੀ ਮਾਲਕ ਉਹਦਾ ਜੀ ਮੈਡੀਕਲ ਕਰਾਦੇ ਸੀ ਬੰਦੇ ਇਤਰਾ ਮਾ ਜਿਹੜਾ ਫੱਟ ਕਿਥੇ ਰੋ।